ਕੜਾਕੇ ਦੀ ਪੈ ਰਹੀ ਗਰਮੀ ਨੂੰ ਵੇਖਦਿਆਂ ਹੋਇਆਂ ਸਕੂਲ ਰੋਡ ਦੇ ਦੁਕਾਨਦਾਰਾਂ ਵੱਲੋਂ ਜਲ ਜੀਰੇ,
ਆਇਓ ਵੀਰ ਜੀ, ਠੰਡਾ ਪਾਣੀ ਪੀ ਕੇ ਜਾਓ ਜੀ।
ਠੰਡੇ ਜਲ ਜੀਰੇ ਦੀ ਸੇਵਾ ਕੀਤੀ ਜਾ ਰਹੀ ਹੈ।
ਠੰਡਾ ਮਿੱਠਾ ਪਾਣੀ ਪੀ ਕੇ ਆਇਓ ਵੀਰ ਜੀ, ਆਜੋ ਭੈਣ ਜੀ, ਠੰਡਾ ਮਿੱਠਾ ਪਾਣੀ ਪੀ ਕੇ ਜਾਓ ਜੀ।
ਰਾਹਗੀਰਾਂ ਨੂੰ ਗਰਮੀ ਤੋਂ ਰਾਹਤ ਦੇਣ ਲਈ
ਜਲ ਜੀਰੇ ਵਾਲਾ ਪਾਣੀ ਹੈ, ਠੰਡਾ ਮਿੱਠਾ ਪਾਣੀ ਹੈ, ਪਾਣੀ ਪੀ ਕੇ ਜਾਓ।
ਠੰਡਾ ਮਿੱਠਾ ਜਲ ਜੀਰੇ ਵਾਲਾ ਪਾਣੀ ਸਾਡੇ ਪੰਕਜ ਜੀ ਸੇਵਾ ਕਰ ਰਹੇ ਨੇ। ਠੰਡਾ ਮਿੱਠਾ ਜਲ ਜੀਰਾ
ਆਜੋ ਵੀਰ ਜੀ, ਆਜੋ ਭੈਣ ਜੀ, ਠੰਡਾ ਮਿੱਠਾ ਪਾਣੀ ਪੀ ਕੇ ਜਾਓ ਜੀ। ਆਜੋ ਜੀ, ਆਜੋ।
ਦਿੱਤਾ ਜਾ ਰਿਹਾ ਹੈ।
ਠੰਡੇ ਮਿੱਠੇ ਪਾਣੀ ਦੀ, ਜਲ ਜੀਰੇ ਵਾਲਾ ਪਾਣੀ ਹੈ।
ਸਾਡੇ ਸੋਹਣ ਲਾਲ ਜੀ ਵੀ
ਆਜੋ ਜੀ, ਆਜੋ।
ਜਲ ਜੀਰਾ
ਠੰਡੇ ਮਿੱਠੇ ਪਾਣੀ ਦੀ, ਜਲ ਜੀਰੇ ਵਾਲੇ ਪਾਣੀ ਦੀ ਛਬੀਲ ਲੱਗੀ ਹੋਈ ਹੈ। ਆਜੋ ਜੀ, ਆਜੋ, ਠੰਡਾ ਪਾਣੀ ਪੀ ਕੇ ਜਾਓ।
ਦੂਰ ਕਰਨ ਲਈ ਦੁਕਾਨਦਾਰਾਂ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਲੋਕ ਵੀ ਕੜਾਕੇ ਦੀ ਗਰਮੀ ਤੋਂ ਰਾਹਤ ਲੈਣ ਲਈ ਜਲ ਜੀਰੇ ਵਾਲਾ ਪਾਣੀ ਲੈ ਰਹੇ ਨੇ। ਇੱਧਰ ਸਾਡੇ ਸ਼ਰਮਾ ਜੀ ਸੇਵਾ ਕਰ ਰਹੇ ਨੇ। ਇੱਧਰ ਆਸ਼ੂ ਜੀ ਸਾਡੇ, ਸਾਡੇ ਲਾਲਾ ਜੀ, ਜਿਨ੍ਹਾਂ ਦਾ ਆਸ਼ੀਰਵਾਦ ਹੈ ਬੱਚਿਆਂ ਤੇ, ਇਹਨਾਂ ਦੀ ਅਗਵਾਈ ਦੇ ਹੇਠ ਜਲ ਜੀਰੇ ਦੀ ਸੇਵਾ ਚੱਲ ਰਹੀ ਹੈ। ਸੋ ਸਾਰੇ ਵੀਰ ਠੰਡਾ ਜਲ ਜੀਰਾ ਜ਼ਰੂਰ ਪੀ ਕੇ ਜਾਣ, ਕਿਉਂਕਿ ਗਰਮੀ ਦਿਨੋਂ ਦਿਨ ਵੱਧ ਰਹੀ ਹੈ। ਪੰਤਾਲੀ ਛਿਆਲੀ ਡਿਗਰੀ ਤਾਪਮਾਨ ਚੱਲ ਰਿਹਾ ਹੈ।
ਆਜੋ ਜੀ, ਆਜੋ, ਠੰਡਾ ਮਿੱਠਾ ਪਾਣੀ ਪੀ ਕੇ ਜਾਓ ਜੀ। ਆਜੋ ਜੀ, ਆਜੋ।
ਕੜਾਕੇ ਦੀ ਗਰਮੀ ਵਿੱਚ
ਆਜੋ ਜੀ, ਆਜੋ, ਠੰਡਾ ਮਿੱਠਾ ਪਾਣੀ ਪੀ ਕੇ
ਏਸੀ ਵੀ ਕੰਮ ਨਹੀਂ ਕਰ ਰਹੇ। ਲੋਕਾਂ ਦਾ ਗਰਮੀ ਵਿੱਚ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਪਰ ਮਜਬੂਰੀ ਬਸ ਕੰਮਾਂ ਕਾਰਾਂ ਲਈ ਜ਼ਰੂਰ ਆਉਣਾ ਪੈਂਦਾ ਹੈ।
ਮਿਲ ਗਿਆ ਹਰ ਇੱਕ ਮਿਲ ਗਿਆ ਸੀ ਲੋੜ ਜਿਸ ਨੂੰ
ਬਹੁਤ ਵੱਡੀ ਸੇਵਾ ਹੈ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਗਰਮੀ ਤੋਂ ਰਾਹਤ ਦੇਣ ਲਈ ਜੋ ਸੇਵਾ ਚਲਾਈ ਗਈ ਹੈ। ਇੱਧਰ ਜੂਠੇ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਸੇਵਾਦਾਰ।
ਗਰਮੀ ਵਿੱਚ ਪਾਣੀ ਦੀ ਬਹੁਤ ਵੱਡੀ ਸੇਵਾ ਹੈ।
ਪਾਣੀ ਪਾਉਣਾ ਅੱਗੇ ਨੇ ਆਹ ਧੋਲਾ ਬਣਾ ਇਹਨੂੰ।
ਬਹੁਤ ਵੱਡਾ ਉਪਰਾਲਾ ਹੈ ਵੀਰਾਂ ਵੱਲੋਂ, ਦੁਕਾਨਦਾਰਾਂ ਵੱਲੋਂ।
ਉਹ ਬਾਬੂ ਸਾਫ ਪਾਣੀ ਇਧਰ ਆ।
ਪਵਨ ਗਰਗ, ਜਿਨ੍ਹਾਂ ਨੇ ਕੱਲ ਵੀ ਪਾਣੀ ਦੀ ਸੇਵਾ ਕੀਤੀ, ਅੱਜ ਫੇਰ ਦੂਜੇ ਦਿਨ ਪਾਣੀ ਦੀ ਸੇਵਾ ਕਰ ਰਹੇ ਨੇ।
ਇਧਰ ਲਾ।
ਲੋਕ ਵੀ ਵਿਚਾਰੇ ਕੀ ਕਰਨ, ਗਰਮੀ ਹੀ ਬਹੁਤ ਪੈ ਰਹੀ ਹੈ। ਗਰਮੀ ਤੋਂ ਰਾਹਤ ਲੈਣ ਲਈ ਜਲ ਜੀਰਾ ਪੀ ਰਹੇ ਨੇ ਲੋਕ, ਤਾਂ ਜੋ ਗਰਮੀ ਤੋਂ ਕੁਝ ਸਮੇਂ ਲਈ ਰਾਹਤ ਮਿਲ ਜਾਵੇ।
ਲੈ ਗਲਾਸ ਪੁੱਤ।
ਵਧੀਆ ਸੇਵਾ ਚੱਲ ਰਹੀ ਹੈ ਪਾਣੀ ਦੀ।
ਆ ਜਾਓ, ਇਹ ਠੰਡਾ ਪਾਣੀ ਦੇ ਵੀਰ ਨੂੰ, ਆ ਜਾਓ ਅੱਗੇ, ਆ ਜਾਓ ਥੋੜਾ ਜਿਹਾ।
ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ।
ਟੇਪੂ ਦੇ ਪਿੱਛੇ ਪਾਣੀ ਵਾਲਾ।
ਗਰਮੀ ਦੇ ਵਿੱਚ ਠੰਡਾ ਮਿੱਠਾ ਜਲ ਜੀਰਾ ਸਕੂਲ ਰੋਡ ਤੇ ਚਲਾਇਆ ਜਾ ਰਿਹਾ ਹੈ। ਸੋ ਵਧੀਆ ਸੇਵਾ ਹੈ। ਇੱਧਰ ਛੋਟੇ ਬੱਚੇ ਵੀ, ਬੱਚੀਆਂ ਵੀ ਪਾਣੀ ਦੀ ਸੇਵਾ ਲੈ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕੜਾਕੇ ਦੀ ਗਰਮੀ ਦੇ ਵਿੱਚ ਸ਼ਹਿਰ ਵਿੱਚ ਥਾਂ ਥਾਂ ਤੇ ਛਬੀਲਾਂ ਲਾਈਆਂ ਜਾਣ, ਤਾਂ ਜੋ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ। ਬਹੁਤ ਬਹੁਤ ਧੰਨਵਾਦ। ਲਓ, ਹੁਣ ਤੁਹਾਡੀ ਅਸੀਂ ਗੱਲ ਕਰਾ ਰਹੇ ਹਾਂ ਪਵਨ ਗਰਗ ਜੀ ਨਾਲ, ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਂਜੀ, ਪੜ੍ਹ ਲਾ।
ਅੱਤ ਦੀ ਪੈ ਰਹੀ ਗਰਮੀ ਤੋਂ ਥੋੜੇ ਸਮੇਂ ਲਈ ਨਿਜਾਤ ਪਾਉਣ ਲਈ ਛੋਟਾ ਜਿਹਾ ਉਪਰਾਲਾ ਕੀਤਾ ਹੈ ਸਾਰਿਆਂ ਨੇ ਰਲ ਕੇ, ਪਰ ਇਹ ਪੱਕੇ ਤੌਰ ਤੇ ਉਪਰਾਲਾ ਨਹੀਂ ਹੈ। ਸਾਨੂੰ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ ਤਾਂ ਜੋ ਪੱਕਾ ਹੱਲ ਹੋ ਹੋ ਸਕੇ।